ਪਟਿਆਲਾ ਦੇ ਵਿੱਚ ਐਸਐਸਪੀ ਡਾਕਟਰ ਨਾਨਕ ਸਿੰਘ ਜੁਆਇਨ ਕਰਦਿਆਂ ਹੀ ਉਹਨਾਂ ਵੱਲੋਂ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਭ ਤੋਂ ਪਹਿਲਾ ਮੁੱਦਾ Punjab ਦੇ ਵਿੱਚ ਨਸ਼ੇ ਦਾ ਤੇ ਪਟਿਆਲਾ ਦੇ ਵਿੱਚ ਨਸ਼ਿਆਂ ਦੇ ਉੱਪਰ ਵੱਡੀ ਕਾਰਵਾਈ ਕੀਤੀ ਜਾਊਗੀ। ਤੇ ਦੂਜੇ ਪਾਸੇ ਗੱਲ ਕਰੀਏ ਤਾਂ ਟ੍ਰੈਫਿਕ ਦੀ, ਟ੍ਰੈਫਿਕ ਦੀ ਇੱਕ ਵੱਡੀ ਸਮੱਸਿਆ ਹੈਗੀ ਹਰ ਇੱਕ ਸ਼ਹਿਰ ਦੀ ਆ, ਹਰ ਇੱਕ ਸਟੇਟ ਦੀ ਕਹਿ ਸਕਦੇ ਹਾਂ। ਤਾਂ ਅੱਜ ਇੱਕ ਨਾਕਾ ਜਿਹੜਾ ਹੈਗਾ ਵਾਈਪੀਐਸ ਰੋਡ ਦੇ ਉੱਪਰ ਲਗਾਇਆ ਜਾ ਰਿਹਾ। ਤਸਵੀਰਾਂ ਮੈਂ ਮੇਰੇ ਸਾਥੀ ਨੂੰ ਕਹੂੰਗਾ ਜ਼ਰੂਰ ਇੱਕ ਵਾਰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਉਹ ਤਸਵੀਰਾਂ ਦਿਖਾਈਆਂ ਜਾਣ, ਜਿਵੇਂ ਜ਼ਿਆਦਾਤਰ ਥਾਰ ਦੀਆਂ ਗੱਡੀਆਂ, ਕਿਉਂਕਿ ਇਹ ਲੋਕ ਥਾਰ ਬੜੇ ਸ਼ੌਂਕ ਨਾਲ ਖਰੀਦਦੇ ਨੇ, ਮੋਡੀਫਿਕੇਸ਼ਨ ਕਰਾਉਂਦੇ ਨੇ। ਲਾਈਟਾਂ ਦੀ ਗੱਲ ਕਰੀਏ ਚਾਹੇ ਹੂਟਰਾਂ ਦੀ ਗੱਲ ਕਰੀਏ ਤਾਂ ਜਿਹੜੇ ਨੌਜਵਾਨ ਨੇ ਸ਼ਰੇਆਮ ਜਿਹੜੇ ਹੈਗੇ ਨੇ ਰੋਡ ਦੇ ਉੱਪਰ ਸ਼ਾਮ ਨੂੰ ਗੇੜੀਆਂ ਲਾਉਂਦੇ ਘੁੰਮਦੇ ਨਜ਼ਰ ਆਉਂਦੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਐਸਪੀ ਸਿਟੀ ਸਰਫਰਾਜ਼ ਆਲਮ ਖੁਦ ਜਿਹੜੇ ਹੈਗੇ ਨੇ ਗੱਡੀ ਦੀ ਚੈਕਿੰਗ ਕਰਦੇ ਨਜ਼ਰ ਆ ਰਹੇ ਨੇ।
ਪੰਦਰਾਂ ਅਗਸਤ ਨੂੰ ਧਿਆਨ 'ਚ ਰੱਖਦੇ ਹੋਏ ਪੂਰੇ ਸ਼ਹਿਰ 'ਚ ਵਿਜ਼ੂਅਲ ਪੁਲਿਸਿੰਗ ਕੀਤੀ ਜਾ ਰਹੀ ਹੈ। ਅੱਜ ਪਟਿਆਲਾ ਜ਼ਿਲ੍ਹੇ 'ਚ ਇੱਕੀ ਥਾਵਾਂ ਤੇ ਸਟ੍ਰਿਕਟ ਨਾਕੇਬੰਦੀ ਕੀਤੀ ਗਈ ਹੈ। ਜਿਹੜੇ ਵੀ ਮੋਡੀਫਾਈਡ ਗੱਡੀਆਂ ਹੋ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਥਾਰ ਗੱਡੀ ਮਿਲੀ, ਇਹਨਾਂ ਦਾ ਨੰਬਰ ਪਲੇਟ ਵੀ ਸਹੀ ਨਹੀਂ ਹੈ। ਤੋਂ ਇਸ ਤੋਂ ਇਲਾਵਾ ਗੱਡੀ 'ਚ ਹੂਟਰ ਲਗਾ ਹੁਆ ਸੀਗਾ, ਜੋ ਇਹ ਮਤਲਬ ਜਿਹੜਾ ਮੋਟਰ ਵਹੀਕਲ ਐਕਟ ਹੈ ਉਹਦੀ ਉਲੰਘਣਾ ਹੈ, ਇਸ ਕਰਕੇ ਗੱਡੀ ਨੂੰ ਇੰਪਾਊਂਡ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਪ੍ਰੋਪਰ ਮਤਲਬ ਚੰਗੀ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਹੈ ਔਰ ਜਿਹੜਾ ਨਾਈਟ ਡੋਮੀਨੇਸ਼ਨ ਦਾ ਪਲਾਨ ਸਾਡੇ ਵੱਲੋਂ ਲਿਖਿਆ ਗਿਆ ਹੈ, ਰਾਤ ਨੂੰ ਵੀ ਪੈਟਰੋਲਿੰਗ ਪਾਰਟੀ ਬਾਹਰ ਨਿਕਲੇਗੀ। ਇਸ ਤੋਂ ਇਲਾਵਾ ਅਰਲੀ ਮਾਰਨਿੰਗ ਵੀ ਚੈਕਿੰਗ ਹੋਣੀ ਹੈ, ਜਿਵੇਂ ਕਿ ਸਰਕਾਰੀ ਬਿਲਡਿੰਗ ਹੋ ਗਈ ਔਰ ਕੋਈ ਵੀ ਇੰਪੋਰਟੈਂਟ ਪਲੇਸਿਸ ਹੈ, ਉੱਥੇ ਪ੍ਰੋਪਰ ਚੈਕਿੰਗ ਹੋਣੀ ਹੈ। ਔਰ ਕੱਲ੍ਹ ਦਿਨ ਦੇ ਸਮੇਂ 'ਚ ਵੀ ਜਿਹੜੇ ਹੋਟਲਸ ਹੈ, ਹੋਸਟਲਸ ਹੈ, ਪੀਜੀਜ਼ ਨੇ, ਮਾਲਸ, ਰੇਲਵੇ ਸਟੇਸ਼ਨਸ, ਬੱਸ ਸਟੈਂਡ, ਉੱਥੇ ਵੀ ਅਚਨਚੇਤ ਚੈਕਿੰਗ ਹੋਣੀ ਹੈ। ਤੇ ਅਸੀਂ ਇਹ ਇਨਸ਼ੋਰ ਕਰਾਂਗੇ ਕਿ ਪੰਦਰਾਂ ਅਗਸਤ, ਜਿਹੜਾ ਆਉਣ ਵਾਲਾ ਪੰਦਰਾਂ ਅਗਸਤ ਹੈ, ਉਸ ਤੱਕ ਪਟਿਆਲਾ ਨੂੰ ਬਿਲਕੁਲ ਸੇਫ ਰੱਖੇਂ ਔਰ ਪੁਲਿਸ ਦੇ ਵਿੱਚ ਪਬਲਿਕ ਦੇ ਵਿਚਕਾਰ ਕੌਨਫੀਡੈਂਸ ਦਾ ਮਾਹੌਲ ਪੈਦਾ ਕरें।
ਸਰ, ਲਗਾਤਾਰ ਦੇਖਿਆ ਗਿਆ ਕਿ ਮੋਟਰਸਾਈਕਲ ਤੇ ਬੁਲਟ ਤੇ ਪਟਾਕੇ ਮਾਰੇ ਜਾਂਦੇ ਨੇ, ਪਰ ਉਹ ਜਿਹੜੇ ਪਟਾਕੇ ਵਜਾਉਣ ਵਾਲੇ ਸਲੈਂਸਰ ਨੇ ਉਹ ਦੁਕਾਨਾਂ ਤੇ ਵਿਕਦੇ ਨੇ, ਸ਼ਰੇਆਮ ਵਿਕ ਰਹੇ ਨੇ, ਉਹਨਾਂ ਤੇ ਕਾਰਵਾਈਆਂ ਕਿਉਂ ਨਹੀਂ ਹੋ ਰਹੀਆਂ?
ਸਪੈਸ਼ਲ ਮੁਹਿੰਮ ਵੀ ਚਲਾ ਰਹੇ ਹਾਂ, ਜਿਹੜੇ ਦੁਕਾਨ 'ਚ ਇਹ ਸਾਇਲੈਂਸਰ ਵਿਕਦੇ ਹੈ ਉਹਨਾਂ ਦੇ ਖਿਲਾਫ ਵੀ ਅਸੀਂ ਇਹਨਾਂ ਪਰਚਾ ਦਰਜ ਕਰਾਂਗੇ।
ਉਹਨਾਂ ਦੇ ਨਾਲ ਤੁਸੀਂ ਹੌਰਨਾਂ ਦੀ ਗੱਲ ਕਰੀਏ, ਗੱਡੀਆਂ ਦੇ ਉੱਪਰ ਇੰਨੇ ਵੱਡੇ ਵੱਡੇ ਹੌਰਨ ਆ, ਜੇ ਕੋਈ ਆਮ ਬੰਦਾ ਜਿਹੜਾ ਮਤਲਬ ਏਜਡ ਬੰਦਾ ਹੈਗਾ ਜਾਂਦਾ ਤਾਂ ਘਬਰਾ ਜਾਂਦਾ, ਬੱਚੇ ਆ, ਵੱਡੇ ਵੱਡੇ ਹੌਰਨ ਆਮ ਨਾਰਮਲ ਦੁਕਾਨਾਂ ਤੇ ਤੁਸੀਂ ਦੇਖ ਸਕਦੇ ਹੋ ਪਟਿਆਲਾ ਦੇ ਵਿੱਚ ਸ਼ਰੇਆਮ ਵਿਕ ਰਹੇ ਨੇ, ਉਹਨਾਂ ਤੇ ਕਾਰਵਾਈਆਂ ਨਹੀਂ।
ਦੇਖੋ, ਜਿਹੜਾ ਹੌਰਨ ਨੇ ਕੁਝ ਸਰਕਾਰੀ ਗੱਡੀਆਂ ਉੱਤੇ ਉਹਨਾਂ ਦੇ ਉੱਤੇ ਵੀ ਲੱਗਦੇ ਹੈ, ਇਸ ਕਰਕੇ ਕੰਪਲੀਟਲੀ ਉਹਨਾਂ ਨੂੰ ਬੈਨ ਨਹੀਂ ਕਰ ਸਕਦੇ ਹੈ, ਲੇਕਿਨ ਜਿਹੜੇ ਪ੍ਰਾਈਵੇਟ ਗੱਡੀ ਵਾਲੇ ਇਨ ਇਸ ਹੌਰਨ ਨੂੰ ਇੰਸਟਾਲ ਕਰਾਉਂਦੇ ਉਹਨਾਂ ਦੇ ਉੱਤੇ ਸਖਤ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਬਾਰਡਰ ਏਰੀਆ ਨੂੰ ਕਿਵੇਂ ਦੇਖਦੇ ਹੋ ਪੰਦਰਾਂ ਅਗਸਤ ਨੂੰ ਲੈ ਕੇ ਵੀ, ਜਿਵੇਂ ਬਾਹਰੋਂ ਲੋਕ ਆ ਰਹੇ ਨੇ ਜਾ ਰਹੇ ਨੇ, ਉਹਨਾਂ ਦੀ ਬਾਰਡਰ ਏਰੀਆ ਨੂੰ ਕਿਵੇਂ ਕੀਤਾ?
ਤਾਂ ਪਟਿਆਲਾ ਜ਼ਿਲ੍ਹੇ 'ਚ ਸਾਡੇ ਚੌਦਾਂ ਇੰਟਰਸਟੇਟ ਨਾਕੇ ਐਕਟਿਵ ਨੇ ਔਰ ਚੌਦਾਂ ਦੇ ਵਿੱਚ ਪੰਜ ਜਿਹੜੇ ਇੰਟਰਸਟੇਟ ਨਾਕੇ ਉਹ ਹਾਈਟੈਕ ਨੇ, ਉੱਥੇ ਸੀਸੀਟੀਵੀ ਕੈਮਰਾਜ਼ ਵੀ ਇੰਸਟਾਲਡ ਹੈ। ਤੋ ਪਟਿਆਲਾ ਦੇ ਕੱਲੇ ਕੱਲੇ ਐਂਟਰੀ ਤੇ ਐਗਜ਼ਿਟ ਪੁਆਇੰਟ ਤੇ ਪੁਲਿਸ ਵੱਲੋਂ ਸਰਵੇਲੈਂਸ ਕੀਤੀ ਜਾ ਰਹੀ ਹੈ ਔਰ ਅਸੀਂ ਇਨਸ਼ੋਰ ਕਰਾਂਗੇ ਕਿ ਆਉਣ ਵਾਲਾ ਪੰਦਰਾਂ ਅਗਸਤ ਬਿਲਕੁਲ ਪੀਸਫੁਲ ਨਿਕਲੇ।
ਕੈਮਰਾਮੈਨ ਲਵ ਮਲਹੋਤਰਾ ਦੇ ਨਾਲ living india news ਲਈ ਪਟਿਆਲਾ ਤੋਂ ਕਰਨਵੀਰ ਸਿੰਘ ਰੰਧਾਵਾ ਦੀ ਰਿਪੋਰਟ।